ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਰੋਜ਼ ਹੀ ਨਾਕੇ ਲਾਏ ਹੁੰਦੇ ਆ। ਅੱਜ ਖਾਸ ਕਰਕੇ ਜਿਹੜਾ ਕਮੇਟੀ ਘਰ ਚੌਂਕ ਆ, ਇਹਦੇ ਵਿੱਚ ਬਹੁਤ ਸਾਰੇ ਲੋਕੀ ਜਿਹੜੇ ਆ ਸਾਈਡਾਂ ਤੇ ਗੱਡੀਆਂ ਲਾ ਜਾਂਦੇ ਤੇ ਬਾਜ਼ਾਰ 'ਚ ਚਲੇ ਜਾਂਦੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਬਹੁਤ ਵਾਰੀ ਅਪੀਲ ਕੀਤੀ ਆ ਔਰ ਰਿਕੁਐਸਟ ਵੀ ਕੀਤੀ ਆ ਔਰ ਪਰਸਨਲੀ ਇਹਨਾਂ ਲੋਕਾਂ ਨੂੰ ਖੁਦ ਕਿਹਾ ਵਾ ਕਿ ਤੁਸੀਂ ਨਾ ਕਰੋ, ਕਿਉਂਕਿ ਆਉਣ ਜਾਣ ਵਾਲਿਆਂ ਨੂੰ ਪਰੇਸ਼ਾਨੀ ਹੁੰਦੀ ਆ। ਉਹਦੇ ਬਾਵਜੂਦ ਵੀ ਅਗਰ ਇਹ ਨਹੀਂ ਇਸ ਗੱਲ ਨੂੰ ਸਮਝ ਰਹੇ ਤਾਂ ਅੱਜ ਉਹਨਾਂ ਨੇ ਕਲੰਪ ਲਾਏ ਗੱਡੀਆਂ ਨੂੰ, ਤਕਰੀਬਨ 15-20 ਗੱਡੀਆਂ ਨੂੰ ਕਲੰਪ ਲਾਏ ਨੇ, ਅਸੀਂ ਚਲਾਨ ਕੀਤੇ ਨੇ। ਤੇ ਉਹ ਜਿਹੜੇ ਜਿਹੜੇ ਆਈ ਜਾਂਦੇ ਨੇ, ਉਹ ਨਾਲੋਂ ਨਾਲ ਆਪਣਾ ਚਲਾਨ ਭੁਗਤੀ ਜਾਂਦੇ ਨੇ, ਨਾਲੇ ਫਾਈਨ ਦੇਈ ਜਾ ਰਹੇ ਨੇ, ਕਿਉਂਕਿ ਉਹਨਾਂ ਦਾ ਮੌਕੇ ਤੇ ਚਲਾਨ ਹੀ ਕੀਤਾ ਜਾਣਾ ਵਾ। ਇਸ ਕਰਕੇ ਇਹ ਲੋਕਾਂ ਨੂੰ ਅਸੀਂ ਫਿਰ ਤੁਹਾਡੇ ਦੁਆਰਾ ਇਹੀ ਅਪੀਲ ਕਰਦੇ ਆ ਕਿ ਟ੍ਰੈਫਿਕ ਦਾ ਸਹਿਯੋਗ ਦਿਓ, ਤਾਂ ਕਿ ਸਾਡੇ ਜਿਹੜਾ ਸ਼ਹਿਰ ਆ ਸਾਫ ਸੁਥਰਾ ਰਹੇ, ਇਹਦੇ 'ਚ ਰਸ਼ ਨਾ ਪਵੇ ਔਰ ਜਿਹੜੀ ਗੱਡੀ ਆ ਉਹਨੂੰ ਸਹੀ ਤਰੀਕੇ ਦੇ ਨਾਲ ਪਾਰਕ ਕਰੋ। ਨਹਿਰੂ ਪਾਰਕ 'ਚ ਪਾਰਕਿੰਗ ਬਣੀ ਆ, ਜਿਹੜਾ ਪੁਰਾਣਾ ਬੱਸ ਸਟੈਂਡ ਸੀ ਉੱਥੇ ਵੀ ਜਗ੍ਹਾ ਖਾਲੀ ਉਹ ਉੱਥੇ ਵੀ ਅਗਰ ਤੁਸੀਂ ਬਾਜ਼ਾਰ ਅੱਧੇ ਘੰਟੇ, ਪੌਣੇ ਘੰਟੇ, ਘੰਟੇ ਲਈ ਆਉਣਾ ਵਾ ਤਾਂ ਆਪਣੀ ਕਿਰਪਾ ਕਰਕੇ ਉੱਥੇ ਗੱਡੀ ਪਾਰਕ ਕਰੋ, ਤਾਂ ਕਿ ਤੁਹਾਡੀ ਗੱਡੀ ਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ, ਸਾਨੂੰ ਵੀ ਚਲਾਨ ਕਰਨ ਦੀ ਜ਼ਰੂਰਤ ਨਾ ਪਵੇ ਔਰ ਨਾ ਹੀ ਲੋਕ ਪਰੇਸ਼ਾਨ ਹੋਣ।
ਸਰ, ਕਿੰਨਾ ਕੁ ਜੁਰਮਾਨਾ ਕੀਤਾ ਜਾਂਦਾ ਗਲਤ ਪਾਰਕਿੰਗ ਦਾ?
ਰੋਂਗ ਪਾਰਕਿੰਗ ਦਾ ਜਿਹੜਾ ਜੁਰਮਾਨਾ ਵਾ, ਜਿਹੜਾ ਆਰਟੀਓ ਦੇ ਚਲਾਨ ਦੇ ਅਨੁਸਾਰ ਆ, ਉਹ 1000 ਰੁਪਏ ਦਾ ਵਾ ਜੁਰਮਾਨਾ ਵਾ ਔਰ ਜਿਹੜਾ ਅਸੀਂ ਮੌਕੇ ਤੇ ਕਰਨੇ ਉਹ 500 ਰੁਪਏ ਫਾਈਨ ਹੁੰਦਾ ਵਾ। ਤੋ ਅਸੀਂ ਉਹਨਾਂ ਨੂੰ ਇੱਕ ਇਹ ਸਾਡਾ ਕੋਈ ਮਕਸਦ ਚਲਾਨ ਕਰਨਾ ਨਹੀਂ ਆ, ਸਾਡਾ ਮਕਸਦ ਆ ਕਿ ਇਹ ਲੋਕ ਜਿਹੜੀ ਆ ਟ੍ਰੈਫਿਕ ਦੀ ਐਜੂਕੇਸ਼ਨ ਆ, ਜਿਹੜੀ ਪਾਰਕਿੰਗ ਆ, ਉਹਨੂੰ ਸਮਝ ਲੈਣ ਵੀ ਇਹ ਗਲਤ ਤਰੀਕੇ ਨਾਲ ਅਸੀਂ ਪਾਰਕ ਕੀਤੀ ਸੀ, ਇਸ ਕਰਕੇ ਸਾਡਾ ਜਿਹੜਾ ਚਲਾਨ ਹੈ ਕੀਤਾ ਗਿਆ ਵਾ।
ਰੂਟੀਨ ਵਿੱਚ ਜਿਹੜੇ ਚਲਾਨ ਕੀਤੇ ਜਾਣਗੇ? ਰੂਟੀਨ ਵਿੱਚ ਚਲਾਨ ਕੀਤੇ ਜਾਣਗੇ?
ਇਹ ਅਸੀਂ ਡੇਲੀ ਕਰਾਂਗੇ ਕੰਮ ਇਹ, ਜਿਸ ਤਰ੍ਹਾਂ ਪਿਛਲੇ ਦਿਨੀ ਅਸੀਂ ਹਨੂੰਮਾਨ ਚੌਂਕ 'ਚ ਕੀਤੇ ਸੀ 15-20 ਚਲਾਨ, ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਕੀਤੇ ਇਸੇ ਤਰ੍ਹਾਂ ਕੱਲ੍ਹ ਵੀ ਕਰਾਂਗੇ ਅਸੀਂ।